ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੱਚੋ, ਆਪਾਂ ਜਪਜੀ ਸਾਹਿਬ ਦੇ ਜਿਹੜੇ ਮਹਿੰਗੇ ਸ਼ਬਦ ਨੇ, ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰਦੀਆਂ, ਉਸ ਦਾ ਉਚਾਰਨ ਆਪਾਂ ਸਿੱਖ ਰਹੇ ਹਾਂ। ਅੱਜ ਆਪਣੀ ਤੀਜੀ ਪੌੜੀ ਸ਼ੁਰੂ ਹੋਣ ਜਾ ਰਹੀ ਹੈ। ਦੋ ਪੌੜੀਆਂ ਆਪਾਂ ਸਿੱਖ ਲਈਆਂ ਸੀ, ਮੂਲ ਮੰਤਰ ਤੇ ਪਹਿਲੀ ਪੌੜੀ। ਤੀਜੀ ਪੌੜੀ ਸ਼ੁਰੂ ਹੁੰਦੀ ਹੈ ਗਾਵੈ। ਹੁਣ ਇੱਥੇ ਵਾਵੇ ਨੂੰ ਲੱਗੀਆਂ ਦਲਾਵਾਂ ਤੇ ਸੰਗਤਾਂ ਪੜ੍ਹਦੀਆਂ ਗਾਵੇ, ਇੱਕ ਲਾਂ ਲਾ ਕੇ। ਇੱਥੇ ਲੱਗੀਆਂ ਦੋ ਦਲਾਵਾਂ, ਦੋ ਦਲਾਵਾਂ ਲੱਗੀਆਂ। ਇਸ ਦਾ ਉਚਾਰਨ ਹੈ ਗਾਵੈ। ਕੀ ਬੋਲਣਾ ਹੈ?
ਗਾਵੈ।
ਹਾਂ, ਇੱਥੇ ਲੱਗੀਆਂ ਦੋ ਦਲਾਵਾਂ, ਇਹਨੂੰ ਸੰਗਤਾਂ ਪੜ੍ਹ ਜਾਂਦੀਆਂ ਹੋਵੇ, ਇੱਕ ਲਾਂ ਲਾ ਕੇ ਪੜ੍ਹਦੀਆਂ ਸੰਗਤਾਂ, ਪਰ ਇਹਦਾ ਉਸ ਜਿਹੜਾ ਉਚਾਰਨ ਹੈ ਹੋ ਹੋਵੈ, ਹੋਵੈ, ਹੋਵੈ। ਹਾਂ, ਦਲਾਵਾਂ ਦੀ ਆਵਾਜ਼ ਨਿਕਲਦੀ ਪਈ ਨਾ।
ਹਾਂਜੀ।
ਅੱਗੇ ਆ ਗਿਆ ਸੱਸੇ ਦਲਾਵਾਂ, ਕੱਕੇ ਸਿਆਰੀ ਸੱਸੇ ਦਲਾਵਾਂ। ਕਿਸੇ ਕਿਸੇ ਪੜ੍ਹਦੀਆਂ ਸੰਗਤਾਂ ਜਦੋਂ ਘਰਾਂ ਵਿੱਚ ਪਾਠ ਕਰਦੀਆਂ ਬੀਬੀਆਂ ਭੈਣਾਂ, ਉਹ ਇੱਕ ਲਾਂ ਲਾ ਕੇ ਉਚਾਰਨ ਕਰਦੀਆਂ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ, ਕਿਸੇ ਪੜ੍ਹ ਜਾਂਦੀਆਂ, ਪਰ ਇਸ ਦਾ ਜਿਹੜਾ ਉਚਾਰਨ ਹੈ ਸੱਸੇ ਦਲਾਵਾਂ ਲੱਗੀਆਂ ਕਿਸੈ। ਕੀ ਪੜ੍ਹਨਾ ਹੈ?
ਕਿਸੈ।
ਹਾਂ, ਅੱਗੇ ਆ ਗਿਆ ਨਾਣੇ ਨੂੰ ਦਲਾਵਾਂ, ਜੱਜੇ ਕੰਨਾ ਨਾਣੇ ਦਲਾਵਾਂ, ਜਾਣੈ।
ਜਾਣੈ।
ਹੁਣ ਤੁਹਾਨੂੰ ਸਮਝ ਲੱਗ ਗਈ ਕਿ ਇਹਦਾ ਉਚਾਰਨ ਕਿਵੇਂ ਕਰਨਾ ਹੈ, ਕਿਉਂ ਲੱਗੀ ਹੈ, ਕਿਉਂਕਿ ਤੁਸੀਂ ਮੁਹਾਰਨੀ ਹਾਂ ਸਿੱਖੀ ਹੋਈ ਹੈ। ਤੇ ਸੰਗਤਾਂ ਪੜ੍ਹ ਜਾਂਦੀਆਂ ਜਾਣੇ, ਹਾਂ ਇੱਕ ਲਾਂ ਲਾਉਂਦੀਆਂ, ਇੱਕ ਲਾਂ ਦੇ ਨਾਲ ਜਾਣੇ ਬਣਦਾ, ਪਰ ਇੱਥੇ ਦੋ ਲੱਗੀਆਂ ਜਾਣੈ। ਨਾਣੇ ਦੀ ਆਵਾਜ਼ ਉਚਾਰਨ ਹੋਵੇ, ਜਾਣੇ ਨਹੀਂ ਕਹਿਣਾ, ਜਾਣੇ ਨੰਨੇ ਦੇ ਨਾਲ ਬਣ ਜਾਂਦਾ। ਕੀ ਪੜ੍ਹਨਾ ਹੈ?
ਜਾਣੈ।
ਹਾਂ, ਅੱਗੇ ਆ ਗਿਆ ਜੱਜੇ ਕੰਨਾ ਪੱਪੇ ਦਲਾਵਾਂ, ਜਾਪੈ। ਆਪਾਂ ਕੀ ਪੜ੍ਹਦੇ ਹਾਂ? ਜਾਪੇ। ਇੱਕ ਲਾਂ ਲਾਉਣੇ ਆ, ਪਰ ਇੱਥੇ ਲੱਗੀਆਂ ਦੋ ਦਲਾਵਾਂ, ਦੋ ਦਲਾਵਾਂ ਉਚਾਰਨ ਕਰਨੀਆਂ ਜਾਪੈ। ਅੱਗੇ ਆ ਗਿਆ ਦੱਦੇ ਸਿਆਰੀ ਸੱਸੇ ਦਲਾਵਾਂ, ਆਪਾਂ ਕੀ ਪੜ੍ਹਦੇ ਹਾਂ? ਦਿਸੇ, ਇੱਕ ਲਾਂ ਦੇ ਨਾਲ, ਠੀਕ ਆ, ਇਹਨੂੰ ਪੜ੍ਹਨਾ ਦਿਸੈ। ਅੱਗੇ ਆ ਗਿਆ ਵਾਵੇ ਲਾਂ ਖੱਖੇ ਦਲਾਵਾਂ, ਆਪਾਂ ਕੀ ਪੜ੍ਹਦੇ ਹਾਂ? ਹਾਂ, ਪੜ੍ਹਨਾ ਕੀ ਆ? ਵੇਖੈ, ਦੋ ਦਲਾਵਾਂ ਦੇ ਨਾਲ ਵੇਖੈ। ਅੱਗੇ ਆ ਗਿਆ ਐੜੇ ਕੰਨਾ ਵਾਵੇ ਦਲਾਵਾਂ, ਆਪਾਂ ਕੀ ਪੜ੍ਹਦੇ ਹਾਂ? ਇੱਕ ਲਾਂ ਦੇ ਨਾਲ, ਪਰ ਇੱਥੇ ਲੱਗੀਆਂ ਦੋ ਦਲਾਵਾਂ, ਦੋ ਦਲਾਵਾਂ ਹੀ ਉਚਾਰਨ ਕਰਨੀਆਂ, ਦੋ ਦਲਾਵਾਂ ਦੇ ਨਾਲ ਕਿਵੇਂ ਉਚਾਰਨ ਹੋਵੇਗਾ? ਆਵੈ। ਹਾਂ ਆਵੈ। ਅੱਗੇ ਆ ਗਿਆ ਪੱਪੇ ਕੰਨਾ ਹਾਏ ਸਿਆਰੀ, ਨਾ ਪਾ ਹੈ ਨਹੀਂ ਕਹਿਣਾ ਇੱਥੇ। ਹੁਣ ਹੁਣ ਆਪਾਂ ਇੱਕ ਮਿੰਟ, ਆਪਾਂ ਮੁਹਾਰਨੀ ਸਿੱਖੀ ਸੀ, ਉੱਥੇ ਹਾਏ ਸਿਆਰੀ ਆਈ ਸੀ, ਹਾਏ ਸਿਆਰੀ ਸਿੱਖੀ ਸੀ ਨਾ?
ਹਾਂਜੀ।
ਹਾਹੇ ਨੂੰ ਸਿਹਾਰੀ ਆਪਾਂ ਕੀ ਬੋਲੇ ਸੀ? ਹੇ। ਹਾਂ, ਹੁਣ ਤੁਸੀਂ ਵੇਖੋ, ਪੱਪੇ ਨੂੰ ਕੰਨਾ ਪਾ, ਹਾਏ ਸਿਹਾਰੀ ਹੇ, ਪਾ ਹੇ। ਬਸ ਇਸ ਤਰ੍ਹਾਂ ਉਚਾਰਨ ਕਰਨਾ, ਪਾਹੇ।
ਪਾਹੇ।
ਹਾਂ, ਇਸ ਤਰ੍ਹਾਂ ਬੋਲਣਾ। ਅੱਗੇ ਆ ਗਿਆ ਖੱਖੇ ਕੰਨਾ ਹਾਏ ਸਿਹਾਰੀ ਹਾਂ, ਖਾ ਨਹੀਂ ਬੋਲਣਾ, ਨਾ ਨਾ ਇਹਨੂੰ ਪਾ ਬੋਲਣਾ ਤੇ ਨਾ ਇਹਨੂੰ ਖਾ ਬੋਲਣਾ।
ਖਾਹੇ।
ਹਾਏ ਨੂੰ ਸਿਹਾਰੀ ਉਚਾਰਨ ਕਰਨੀ ਹੈ, ਖਾਹੇ।
ਖਾਹੇ।
ਸਮਝ ਲੱਗ ਗਈ?
ਹਾਂਜੀ।
ਸਿਹਾਰੀ ਦੀ ਆਵਾਜ਼ ਕਿਵੇਂ ਉਚਾਰਨ ਕਰਨੀ, ਸਮਝ ਲੱਗ ਗਈ ਆ?
ਹਾਂਜੀ।
ਅੱਗੇ ਆ ਗਿਆ ਰਾਰੇ ਕੰਨਾ ਹਾਏ ਔਂਕੜ।
ਰਾਹੋ। ਰਾਹੋ।
ਔਂਕੜ ਦੀ ਔਂਕੜ ਦੀ ਆਵਾਜ਼ ਸਿੱਖੀ ਸੀ?
ਹਾਹੇ ਔਂਕੜ ਹੋ।
ਹਾਏ ਔਂਕੜ ਕੀ ਹੁੰਦਾ ਹੈ? ਹਾਂ, ਹਾਏ ਔਂਕੜ ਹੋ।
ਹਾਏ ਔਂਕੜ ਹੋ।
ਹਾਂ, ਕਈ ਸੰਗਤਾਂ ਪੜ੍ਹ ਜਾਂਦੀਆਂ ਰਾਹੋ, ਹਾਹੇ ਨੂੰ ਹੋੜਾ ਲਾ ਦਿੰਦੀਆਂ ਰਾਹੋ, ਉੱਥੇ ਫਿਰ ਹੋੜਾ ਲੱਗ ਜਾਂਦਾ, ਰਾਹੋ ਬਣ ਜਾਂਦਾ। ਕਈ ਸੰਗਤਾਂ ਪੜ੍ਹਦੀਆਂ ਰਾਹ, ਔਂਕੜ ਕੱਢ ਦਿੰਦੀਆਂ, ਪਰ ਇੱਥੇ ਗੁਰਬਾਣੀ ਦੇ ਵਿੱਚ ਰਾਰੇ ਨੂੰ ਕੰਨਾ ਹਾਹੇ ਨੂੰ ਔਂਕੜ ਲੱਗਾ, ਹਾਹੇ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਹੈ ਗੁਰਬਾਣੀ ਦੇ ਵਿੱਚ, ਉਹ ਉਚਾਰਨ ਹੋਵੇਗੀ। ਕਈ ਜਿਹੜੀਆਂ ਜਿਹੜੀਆਂ ਮਤਲਬ ਵਿਚਾਲੇ ਸ਼ਬਦਾਂ ਵਿੱਚ ਹੋਰ ਅੱਖਰਾਂ ਦੇ ਵਿੱਚ ਲਗਾ ਮਾਤਰਾ ਆ ਜਾਂਦੀ ਹੈ, ਕਈ ਸਾਇਲੈਂਟ ਹੋ ਜਾਂਦੀਆਂ, ਪਰ ਜਿਹੜਾ ਇਹ ਸ਼ਬਦ ਹਾਹੇ ਨੂੰ ਲਗਾ ਮਾਤਰਾ ਕੋਈ ਵੀ ਲੱਗੀ ਹੈ, ਉਚਾਰਨ ਹੋਵੇਗੀ। ਰਾਹੁ, ਬਸ ਇੰਨਾ ਕੁ।
ਰਾਹੂ।
ਔਂਕੜ ਦੀ ਆਵਾਜ਼ ਕੱਢਣੀ, ਹੋੜੇ ਦੀ ਆਵਾਜ਼ ਨਾ ਨਿਕਲੇ। ਰਾਹੁ।
ਰਾਹੂ।
ਅੱਗੇ ਹੈਗਾ ਵੇਪਰਵਾਹੁ।
ਵੇਪਰਵਾਹੂ।
ਵੇਪਰ ਹਾਂ, ਵੂ ਨਹੀਂ, ਹਾਂ, ਆਏ ਔਂਕੜ, ਵੇਪਰਵਾਹੁ।
ਵਾਹੂ। ਵੇਪਰਵਾਹੂ।
ਹਾਂ, ਵੇਪਰਵਾਹ ਨਹੀਂ ਪੜ੍ਹਨਾ, ਔਂਕੜ ਦੀ ਆਵਾਜ਼ ਕੱਢਣੀ ਹੈ। ਸੋ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖੇ ਨੇ। ਇਹ ਜਿਹੜੇ ਸ਼ਬਦ ਆਉਂਦੇ ਨੇ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਇਸ ਪੌੜੀ ਦੇ ਵਿੱਚ ਆਉਂਦੇ ਨੇ। ਤੀਜੀ ਪੌੜੀ ਹੈ ਜਪਜੀ ਸਾਹਿਬ ਦੀ। ਤੁਹਾਨੂੰ ਸਾਰੇ ਸ਼ਬਦਾਂ ਦੀ ਸਮਝ ਲੱਗ ਗਈ ਆ?
ਹਾਂਜੀ।
ਸਾਰਿਆਂ ਨੂੰ ਲੱਗ ਗਈ ਆ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।